ਸਤਿ ਸ਼੍ਰੀ ਅਕਾਲ ਜੀ ਚੈਨਲ ਤੇ ਆਏ ਵੀਰਾਂ ਨੂੰ। ਤੇ ਅੱਜ ਤੁਹਾਨੂੰ ਆਪਾਂ ਨਿੱਕਾ ਲਾਟ ਦਿਖਾਉਣੇ ਆ, ਨਿੱਕੇ ਸਮਾਨ ਦੇ ਵਿੱਚ ਕੀ ਕੀ ਆਇਆ ਹੋਇਆ ਸੀਗਾ ਪਰਸੋਂ, ਤੇ ਜਿਹੜਾ ਆਪਾਂ ਤੋਂ ਦਿਖਾਇਆ ਨਹੀਂ ਗਿਆ ਵੀਡੀਓ ਦੇ ਵਿੱਚ। ਤੇ ਜੇ ਕਿਸੇ ਵੀਰ ਦੇ ਕੰਮ ਦਾ ਸਮਾਨ ਆ ਤਾਂ ਲਿਆ ਸਕਦਾ ਜੀ। ਤੇ ਛੋਟੇ ਸਮਾਨ ਦਾ ਰੇਟ ਮੰਨ ਲਓ ਵੀ ਤੋਲ ਕੇ ਵਾਲੇ ਦਾ ਤਾਂ ਠੀਕ ਹੈ। ਬਾਕੀ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ ਜੀ, ਉਹ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਤੇ ਜਿਹੜੇ ਵੀਰ ਪੁਰਾਣੇ ਆ ਉਹ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਆਪਾਂ ਚੰਗੀਆਂ ਜਾਣਕਾਰੀਆਂ ਤੁਹਾਡੇ ਤੋਂ ਲਿਆ ਸਕੀਏ। ਤੇ ਕਈ ਵੀਰ ਮੰਨ ਲਓ ਬਈ ਟਰੈਕਟਰ ਲੈ ਕੇ ਆਉਂਦੇ ਆ, ਤੇ ਇਹਦੇ 'ਚ ਮੰਨ ਲਓ ਯਾਰ ਇਹਨਾਂ ਦੇ ਜੇ ਕੋਈ ਇੰਜਨਾਂ ਉਂਜਨਾਂ ਦੇ ਵਿੱਚ ਫਾਲਟ ਨਿਕਲਦਾ ਤਾਂ ਇਹ ਟਰੈਕਟਰ ਮਹਿੰਗੇ ਪੈਂਦੇ ਆ। ਤੇ ਜ਼ਿਆਦਾਤਰ ਟਰੈਕਟਰਾਂ ਦੇ ਵਿੱਚ ਫਾਲਟ ਪੈ ਹੀ ਜਾਂਦਾ ਹੈਗਾ, ਕਿਉਂਕਿ ਜਿੰਨੇ ਕੁ ਬੰਦੇ ਮੈਨੂੰ ਫੋਨ ਲਾਉਂਦੇ ਆ ਯਾਰ ਵੀ ਮੰਨ ਲਓ ਆਹ ਦਿੱਕਤ ਆ ਜਾਂ ਉਹ ਦਿੱਕਤ ਆ, ਮੈਂ ਤਾਂ ਇਹੀ ਹਿਸਾਬ ਕਿਤਾਬ ਲਾਇਆ ਵੀ ਇੰਜਨ ਤੇ ਟਰੈਕਟਰ ਪੁਰਾਣੇ ਖੜ੍ਹੇ ਆ ਤੇ ਇੰਜਨ ਦੀ ਦਿੱਕਤ ਆ ਹੀ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਖਰਚਾ ਵੀ ਕਾਫੀ ਹੋ ਜਾਂਦਾ ਇੰਜਨ ਦੇ ਸਮਾਨ ਤੇ। ਤੇ ਸੋ ਆਪਦੀ ਚੀਜ਼ ਚੈੱਕ ਕਰਕੇ ਉਹ ਲਿਆਇਓ ਵੀਰੇ, ਜਿਹੜਾ ਵੀ ਲੈ ਕੇ ਆਇਆ। ਤੇ ਇਹਦੇ 'ਚ ਮੰਨ ਲਓ ਵੀ ਆਪਣੀ ਤਾਂ ਕੋਈ ਜ਼ਿੰਮੇਵਾਰੀ ਨਹੀਂ, ਕਿਉਂਕਿ ਆਪਾਂ ਕਿਸੇ ਦੀ ਪੇਡ ਪ੍ਰਮੋਸ਼ਨ ਨਹੀਂ ਕਰਦੇ। ਆਪਾਂ ਕਿਸੇ ਤੋਂ ਵੀਰੇ ਕੋਈ ਪੈਸਾ ਨਹੀਂ ਲਿਆ ਵੀਡੀਓ ਪਾਉਣ ਦਾ, ਤੇ ਨਾ ਕੋਈ ਕਿਸੇ ਦੀ ਆਪਾਂ ਪ੍ਰਮੋਸ਼ਨ ਕੀਤੀ। ਆਪਾਂ ਤਾਂ ਸਿਰਫ ਸਸਤੀ ਚੀਜ਼ ਬਾਰੇ ਦੱਸਣ ਦੀ ਜਾਣਕਾਰੀ ਦਿੱਤੀ ਹੈ ਸਿਰਫ, ਵੀ ਜੋ ਕਿਸੇ ਦੇ ਕੰਮ ਦੀ ਚੀਜ਼ ਆ ਉਹ ਲਿਜਾ ਸਕਦਾ। ਇਕੱਲੇ ਟਰੈਕਟਰਾਂ ਦੀ ਗੱਲ ਨਹੀਂ, ਇਹਨਾਂ ਕੋਲ ਹੋਰ ਵੀ ਛੋਟਾ ਮੋਟਾ ਲਾਟ ਮੰਨ ਲਓ ਬਹੁਤ ਕੰਮ ਦਾ ਹੁੰਦਾ ਹੈਗਾ ਆਪਣੇ ਜ਼ਿਮੀਂਦਾਰ ਭਾਈਆਂ ਵਾਸਤੇ, ਕਿਉਂਕਿ ਜਿਹੜੇ ਚੀਜ਼ਾਂ ਆਪਾਂ ਨੂੰ ਛੋਟੀਆਂ ਛੋਟੀਆਂ ਚਾਹੀਦੀਆਂ ਨੇ ਉਹ ਕਾਫੀ ਕਈ ਵਾਰ ਮਿਲਦੀਆਂ ਨਹੀਂ ਹੈਗੀਆਂ ਜਾਂ ਮਹਿੰਗੀਆਂ ਮਿਲਦੀਆਂ, ਤੇ ਉਹ ਇੱਥੋਂ ਤੋਲ ਕੇ ਠੀਕ ਰੇਟ 'ਚ ਪੈ ਜਾਂਦੀਆਂ, ਤੇ ਉਹ ਸਮਾਨ ਜ਼ਰੂਰ ਲਿਜਾ ਸਕਦੇ ਆ। ਤੇ ਜ਼ਰੂਰੀ ਨਹੀਂ ਇਕੱਲੇ ਟਰੈਕਟਰ ਹੀ ਲੈਣੇ ਨੇ। ਟਰੈਕਟਰ ਦਾ ਯਾਰ ਜਿਹਨੇ ਆਨ ਸਰਦਾ ਜਾਂ ਓਵਰ ਵੱਡਾ ਕੰਮ ਲੈਣਾ ਹੈਗਾ ਤੇ ਨਵਾਂ ਟਰੈਕਟਰ ਭੰਨਣਾ ਹੀ ਭੰਨਣਾ, ਉਹਦੇ ਵਾਸਤੇ ਠੀਕ ਹੈ ਵੀ ਉਹ ਬੰਦਾ ਸਸਤਾ ਟਰੈਕਟਰ ਲੈ ਸਕਦਾ ਤੇ ਥੋੜ੍ਹਾ ਘਣਾ ਕੰਮ ਕਰਕੇ ਤੇ ਇਹਨੂੰ ਜਿੰਨਾ ਚਿਰ ਭੰਨਣਾ ਗਾ ਉਨਾ ਚਿਰ ਭੰਨਣ ਵਾਲੇ ਕੰਮ 'ਤੇ ਲਾ ਸਕਦਾ। ਤੇ ਕੋਈ ਵੱਡੀ ਚੀਜ਼ ਨਹੀਂ ਹੈਗੀ। ਜਿਵੇਂ ਮੰਨ ਲਓ ਆਹ 60 ਵਾਲਾ ਟਰੈਕਟਰ ਖੜ੍ਹੇ ਆ, ਇਹ ਤਾਂ ਬਾਈ ਜੀ ਕਾਪੀ ਵਾਲੇ ਮੁੱਲ 'ਚ ਹੀ ਪੈਂਦੇ ਪਏ ਆ। ਜਿਹੜੇ ਰੇਟ ਇਹ ਹੁਣ ਵੇਚਣ ਲੱਗ ਗਏ, ਉਹਦੇ ਹਿਸਾਬ ਨਾਲ ਤਾਂ ਇਹ ਕਾਪੀ ਵਾਲੇ ਮੁੱਲ 'ਚ ਹੀ ਪੈਣ ਲੱਗ ਗਏ, ਕਿਉਂਕਿ ਇਹ 30 ਕੁਆਂਟਲ ਦਾ ਮਾਰਕ ਹੈ ਇਸ ਟਰੈਕਟਰ ਦੇ ਉੱਪਰ, ਮੈਂ ਪੜ੍ਹਿਆ ਪਲੇਟ ਦੇ ਉੱਪਰ। ਤੇ 170 ਦੇ ਹਿਸਾਬ ਨਾਲ ਤਾਂ ਬਾਈ ਜੀ ਇਹ 5 ਲੱਖ ਨੂੰ ਅੱਪੜ ਗਿਆ ਟਰੈਕਟਰ। ਤੇ 5 ਲੱਖ ਦੇ ਵਿੱਚ ਤਾਂ 60 ਵਾਲਾ ਵੈਸੇ ਹੀ ਮਿਲ ਜਾਂਦਾ, ਆਮ ਹੀ ਟਰੈਕਟਰ ਮਿਲ ਜਾਂਦਾ, ਕੋਈ ਵੱਡੀ ਗੱਲ ਨਹੀਂ ਗੀ। 5 ਲੱਖ ਦਾ ਤਾਂ ਜਿਹੋ ਜਿਹਾ ਕਹੋਗੇ ਉਹ ਜਿਹਾ ਟਰੈਕਟਰ ਮਿਲ ਜਾਂਦਾ 4x4, ਤੇ ਨਾਲੇ RC ਵਾਲਾ ਮਿਲ ਜਾਂਦਾ। ਹੁਣ RC ਵਾਲੇ ਤੇ ਨੌਨ RC ਵਾਲੇ ਦੇ ਵਿੱਚ ਬਹੁਤ ਵੱਡਾ ਫਰਕ ਹੈ।
ਰੇਟ ਦਾ, ਕਿਉਂਕਿ ਹੁਣ ਬਿਨਾਂ ਕਾਪੀ ਵਾਲੇ ਟਰੈਕਟਰ ਵੈਸੇ ਲੈਣੇ ਆ ਤਾਂ ਆਪਾਂ ਨੂੰ ਅੱਧ ਮੁੱਲ 'ਚ ਹੀ ਮਿਲਣ ਵਾਲੀ ਗੱਲ ਹੁੰਦੀ ਹੈ ਜੀ, ਨਵੇਂ ਵੀ। ਤੇ ਪਰ ਕੋਈ ਬੰਦਾ ਉਹਨਾਂ ਦਾ ਰਿਸਕ ਨਹੀਂ ਲੈਂਦਾ ਹੈਗਾ ਤੇ ਮਿਲ ਉਹ ਵੀ ਜਾਂਦੇ ਆ। ਜੇ ਮੰਨ ਲਓ ਵੀ ਕਿਸੇ ਨੇ ਬਿਨਾਂ ਆਰਸੀ ਵਾਲੇ ਨਵੇਂ ਟਰੈਕਟਰ ਲੈਣੇ, ਉਹ ਅੱਧੇ ਮੁੱਲ 'ਚ ਹੀ ਮਿਲ ਜਾਂਦੇ ਆ। ਬਟ ਉਹ ਬਿਨਾਂ ਆਰਸੀ ਕਰਕੇ ਉਹਨਾਂ ਨੂੰ ਕੋਈ ਲੈਂਦਾ ਨਹੀਂ ਹੈਗਾ, ਸੋ ਉਹਨਾਂ ਦੀ ਬੁੱਕਤ ਨਹੀਂ ਹੈਗੀ ਗੀ ਨਵੇਂ ਟਰੈਕਟਰਾਂ ਦੀ ਵੀ। ਜਿਵੇਂ ਮੰਨ ਲਓ 23 'ਚ 23 24 ਮਾਡਲ ਵੀ ਮਿਲ ਜਾਂਦੇ ਨੇ ਬਿਨਾਂ ਆਰਸੀ ਵਾਲੇ ਟਰੈਕਟਰ ਬਾਈ ਜੀ। ਬਟ ਪਿੰਡਾਂ ਦੇ ਵਿੱਚ ਕਈਆਂ 'ਚ ਫਿਰਦੇ ਵੀ ਨੇ, ਪਰ ਉਹਨਾਂ ਦੀ ਮੰਨ ਲਓ ਇੱਜ਼ਤ ਨਹੀਂ ਹੈਗੀ ਟਰੈਕਟਰਾਂ ਦੀ, ਮੰਨ ਲਓ ਵਿਕਦੇ ਨਹੀਂ ਹੈਗੇ ਕੋਈ। ਸੋ ਇਸੇ ਕਰਕੇ ਆਪਾਂ ਤਾਂ ਇਹੀ ਦੱਸਦੇ ਹਾਂ ਵੀ ਬਿਨਾਂ ਆਰਸੀ ਵਾਲੇ ਪੁਰਾਣੇ ਟਰੈਕਟਰ 'ਤੇ ਓਨਾ ਰੇਟ ਕੋਈ ਵੀਰ ਸੋਚ ਸਮਝ ਕੇ ਲਾਵੇ। ਤੇ ਬੈਟਰੀਆਂ ਦਾ ਲੋਟ ਆਇਆ ਪਿਆ, ਛਾਂਟ ਕੇ ਚੈੱਕ ਕਰਕੇ ਕੋਈ ਬੈਟਰੀ ਲਿਜਾ ਸਕਦੇ ਆ। ਜਿਵੇਂ ਕੋਈ ਗੇਅਰਾਂ ਗੂਰਾਂ ਦੇ ਮੁੱਠੇ ਗਵਾਚੇ, ਇੱਥੇ ਬਾਈ ਆ 20-20 ਰੁਪਈਆਂ ਦੇ ਨੇ। ਤੇ ਆਹ 4x4 ਵਾਲੇ ਦੇ ਰਿਮ ਟਾਇਰ ਪਏ ਨੇ ਛੋਟੇ ਟਰੈਕਟਰ ਦੇ। ਵੀ ਜਿਹੜਾ ਸਮਾਨ ਤੋਲ ਕੇ ਮਿਲਦਾ ਛੋਟਾ ਸਮਾਨ, ਉਹ ਤਾਂ ਠੀਕ ਹੈ ਜੀ। ਜਿਹਦਾ ਵੀ ਵੈਸੇ ਹੀ ਮੰਗ ਲੈਂਦੇ ਨੇ ਸਿੱਧਾ ਹੀ ਰੇਟ, ਉਹ ਕਈ ਵਾਰ ਚੀਜ਼ ਸਸਤੀ ਹੁੰਦੀ ਹੈ, ਵੈਸੇ ਵੱਧ ਵੀ ਮੰਗ ਲੈਂਦੇ ਨੇ, ਕੋਈ ਵੱਡੀ ਗੱਲ ਨਹੀਂ। ਆਹ ਪੰਪ ਪਏ ਨੇ, ਪੰਪਾਂ ਦਾ ਲਾਟ ਪਿਆ, 7000 ਰੁਪਏ ਦਾ ਪੰਪ ਦੇ ਦਿੰਦੇ ਆ। ਤੇ ਤਿੰਨ ਸਿਲੰਡਰ ਦਾ ਇਹ ਮੈਨੂੰ ਠੀਕ ਲੱਗਿਆ ਰੇਟ ਵੀ, ਇਹ ਵੀ ਵਧੀਆ ਹੈਗਾ ਵੀ ਇਹਨਾਂ ਕੋਲ ਕਾਫੀ ਗਿਣਤੀ 'ਚ ਪੰਪ ਪਏ ਆ ਇਹ। ਤੇ ਆਹ ਇਸ ਦਾ ਇੱਟ ਵਾਲਾ ਪੰਪ ਪਿਆ ਜੀ ਛੋਟਾ ਨਾਲ, ਤੇ ਆਹ ਰੂਟਰ ਪੰਪ ਵੀ ਪਏ ਇਹਨਾਂ ਕੋਲੇ। ਤੇ ਕੋਈ ਮੰਨ ਲਓ ਇਹ ਠੀਕ ਰੇਟ 'ਚ ਪਏ ਨੇ ਪੰਪ, ਮੰਨ ਲਓ ਬਾਹਲੇ ਮਹਿੰਗੇ ਨਹੀਂ ਵੀ ਨਹੀਂ ਗੇ ਤੇ ਬਾਹਲੇ ਸਸਤੇ ਵੀ ਨਹੀਂ ਹੈਗੇ। ਤੇ ਕੰਮ ਕਰਾਉਣ ਨੂੰ ਜਿਵੇਂ ਆਪਾਂ ਪਟਿਆਲੇ ਲਿਆ ਕੇ ਲਾਉਣੇ, ਉਹੀ ਸਿਸਟਮ ਹੈ ਵੀ ਉਹ ਕੰਮ ਕਰਾਉਣ ਨੂੰ ਇਹ ਠੀਕ ਨੇ। ਤੇ ਨਵੇਂ ਕੰਡੀਸ਼ਨ ਵਰਗੇ ਪੰਪ ਪਏ ਆ ਬਾਈ ਜੀ ਇੱਥੇ। ਤੇ ਚਲੋ ਦੂਜੀ ਚੀਜ਼ ਇਹ ਹੈ ਵੀ ਸਮਾਨ ਓਰੀਜਨਲ ਹੁੰਦਾ ਹੈਗਾ, ਦੇਸੀ ਨਹੀਂ ਹੁੰਦਾ ਹੈਗਾ, ਤੇ ਥੋੜ੍ਹੇ ਜਿਹੇ ਪੈਸੇ ਲਾਏ ਚੁੱਭਦੇ ਵੀ ਨਹੀਂ ਹੈਗੇ ਗੇ। ਜਿਵੇਂ ਹੁਣ ਪੰਪ ਤਾਂ ਇਸ ਕੰਡੀਸ਼ਨਾਂ ਦੇ ਵਿੱਚ ਵੀ ਪਏ ਨੇ ਬਾਈ ਜੀ, ਲਿਫਾਫਿਆਂ 'ਚ ਪੈਕ ਵੀ ਪਏ ਨੇ। ਤੇ ਰੂਟਰ ਪੰਪ ਜਦ ਦੋ ਚਾਰ ਪੀਸ ਪਏ ਨੇ, ਬਟ ਖੁੱਲ੍ਹੇ ਨੇ, ਗੱਡੀਆਂ ਗੁੱਡੀਆਂ ਦੇ ਲਾਉਣ ਨੂੰ ਕੋਈ ਮਾੜੇ ਨਹੀਂ ਗੇ ਪੰਪ। ਤੇ ਇਹਨਾਂ ਕੋਲੇ ਕੁਛ ਕੁ ਗੱਡੀਆਂ ਵੀ ਖੜ੍ਹੀਆਂ, ਜੇ ਕਿਸੇ ਨੇ ਗੱਡੀ ਦਾ ਸਮਾਨ ਲਵਾ ਕੇ ਲਿਜਾਣਾ ਹੋਵੇ, ਸਮਾਨ ਦਾ ਲਾਹ ਕੇ ਦੇ ਦਿੰਦੇ, ਗੱਡੀ ਨਹੀਂ ਦਿੰਦੇ ਹੈਗੇ ਪੂਰੀ, ਤੇ ਉਹਦਾ ਸਮਾਨ ਲਾਹ ਕੇ ਦੇ ਦਿੰਦੇ ਆ। ਜਿਵੇਂ ਵਰਨਾ ਖੜ੍ਹੀ ਹੈ, ਬੀਟ ਖੜ੍ਹੀ ਹੈ, ਉੱਦਾਂ ਦੀਆਂ ਗੱਡੀਆਂ ਖੜ੍ਹੀਆਂ ਬਾਈ ਇਹਨਾਂ ਕੋਲੇ। ਤੇ ਜੇ ਕਿਸੇ ਨੇ ਸਮਾਨ ਲਵਾ ਕੇ ਲਿਜਾਣਾ ਹੋਵੇ ਤਾਂ ਉਹ ਲਿਜਾ ਸਕਦਾ ਹੈਗਾ। ਜਿਵੇਂ ਆਹ ਕਿੱਲੀਆਂ ਪਈਆਂ ਨੇ, ਓਰੀਜਨਲ ਮਾਰਕੇ ਵਾਲੀਆਂ ਕਿੱਲੀਆਂ ਪਈਆਂ ਨੇ, 100 ਕੁ ਰੁਪਈਏ ਤੋਲ ਕੇ ਦੇ ਦਿੰਦੇ ਆ ਕਿੱਲੀਆਂ। ਤੇ ਪਿੰਨਾਂ ਪੁੰਨਾਂ ਵੀ, ਇਹ ਵੀ ਜਾਇਜ਼ ਰੇਟ ਹੀ ਪੈਂਦੀਆਂ ਬਾਈ ਜੀ। ਬਾਕੀ ਓਰੀਜਨਲ ਹੈ, ਸਾਈਜ਼ ਮਿਣ ਕੇ ਲਿਆਵੇ ਤੇ ਸਪੇਅਰ ਕਿੱਲੀਆਂ ਵੀ ਭਲਾਂ ਦੀ ਲੈ ਕੇ ਲੈ ਜੇ, ਕਿਉਂਕਿ ਇਹ ਚੀਜ਼ਾਂ ਆਪਣੇ ਘਸਦੀਆਂ ਤੇ ਗਵਾਚਦੀਆਂ ਰਹਿੰਦੀਆਂ ਨੇ। ਤੇ ਉਹ ਜਿਹੀਆਂ ਚੀਜ਼ਾਂ ਤਾਂ ਬਾਈ ਜੀ ਠੀਕ ਹੈ। ਅਤੇ ਜੇ ਟਰੈਕਟਰ ਮੰਨ ਲਓ ਕਿਸੇ ਨੂੰ 130 ਦਿੰਦੇ ਨੇ ਬਾਈ, ਲੈ ਲਿਓ, ਕੋਈ ਚੱਕਰ ਨਹੀਂ, 30 ਦੇ ਤਾਂ ਠੀਕ ਰੇਟ 'ਚ ਪੈਂਦੇ ਨੇ। ਪਰ ਜਦੋਂ ਯਾਰ ਵਧਾ ਕੇ 170 ਮੰਗਦੇ ਆ ਤਾਂ 1.5 ਲੱਖ ਰੁਪਈਆ ਵੱਧ ਜਾਂਦਾ ਟਰੈਕਟਰ ਅਤੇ ਕਾਫੀ ਮਹਿੰਗਾ ਬਣ ਜਾਂਦਾ 1.5 ਲੱਖ ਰੁਪਈਏ 'ਚ। ਉਸੇ 1.5 ਲੱਖ ਰੁਪਈਏ ਦੇ ਵਿੱਚ ਟਰੈਕਟਰ ਤਿਆਰ ਹੋਣਾ ਹੁੰਦਾ ਅਤੇ ਉਹੀ ਇਹ ਇੱਥੇ ਲੱਗ ਜਾਂਦਾ ਤਾਂ ਮੰਨ ਲਓ ਟਰੈਕਟਰ ਨਹੀਂ ਪੂਰਾ ਆਉਂਦਾ ਹੈਗਾ, ਫਿਰ ਉਨਾ ਹੀ ਮਹਿੰਗਾ ਤੁਰ ਜਾਂਦਾ। ਸੋ ਆਪਦਾ ਵਿਚਾਰ ਬਾਈ ਜੀ ਜਿਹਨੇ ਵੀ ਲੈਣਾ ਕਰਕੇ ਲਿਓ। ਅਤੇ ਆਪਾਂ ਕਿਸੇ ਨੂੰ ਬਾਈ ਜੀ ਪੇਡ ਪ੍ਰਮੋਸ਼ਨ ਨਹੀਂ ਕਰਦੇ, ਆਪਾਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਗੇ। ਜਿਨ੍ਹਾਂ ਵੀਰਾਂ ਨੇ ਮੰਨ ਲਓ ਕਿ ਆਪਣੇ ਨੇ ਕਿਸੇ ਦੀ ਵੀਡੀਓ ਪਾਈ ਵੀ, ਉਹਨਾਂ ਨੂੰ ਪਤਾ ਹੀ ਹੋਣਾ ਵੀ ਆਪਾਂ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਹੈਗਾ ਅਤੇ ਨਾ ਕਿਸੇ ਦੀ ਆਪਾਂ ਵਾਧੂ ਕਦੇ ਐਡ ਕਰੀਏ। ਜੋ ਚੀਜ਼ ਦਿਲ ਨੂੰ ਚੰਗੀ ਲੱਗਦੀ ਆਪਾਂ ਮੰਨ ਲਓ ਹਮੇਸ਼ਾ ਉਹੀ ਵੀਡੀਓ ਪਾਈ ਦੀ ਹੈ। ਅਤੇ ਜਿਵੇਂ ਆਹ ਟਰੈਕਟਰਾਂ ਦੀ ਵੀਡੀਓ ਚੱਲੀ ਜਾਂਦੀ ਹੈ, ਇਹਦੇ ਵਿੱਚ ਸੈਲਫ ਘੱਟ ਆ ਬਾਈ ਜੀ, ਟਰਬੋ ਘੱਟ ਹੈ, ਅਲਟਰਨੇਟਰ ਘੱਟ ਹੈ ਅਤੇ ਮਗਰ ਲਿੰਕਾਂ ਵਾਲਾ ਸਾਰਾ ਸੈੱਟ ਹੀ ਘੱਟ ਹੈ ਅਤੇ ਗੋਡੇ ਗਾਡਿਆਂ ਵਾਲਾ ਸੈੱਟ ਘੱਟ ਹੈ, ਹੋਰ ਵੀ ਨਿੱਕਾ ਸਮਾਨ ਕਾਫੀ ਘੱਟ ਹੁੰਦਾ। ਸੋ ਆਪਦੀ ਚੀਜ਼ ਜੋ ਵੀ ਲੈਣੀ ਹੈ ਜਾਂਚ ਪੜਤਾਲ ਕੇ ਲੈਣੀ ਹੈ ਅਤੇ ਆਪਦੇ ਵੱਲ ਬਾਈ ਵੇਖ ਕੇ ਮੁੜ ਕੇ ਯਾਰ ਮੈਨੂੰ ਫੋਨ ਲਾ ਕੇ ਆਣੇ ਆ ਵੀ ਯਾਰ ਟਾਇਰਾਂ 'ਚ ਪਾਣੀ ਆ ਜਾਂ ਇੰਜਣ 'ਚ ਪਾਣੀ ਆ, ਕਿਉਂਕਿ ਬਾਈ ਮੈਂ ਕਿਸੇ ਤੋਂ ਕੋਈ ਰੁਪਈਆ ਨਹੀਂ ਲੈਣਾ ਗਾ, ਕਿਸੇ ਤੋਂ ਕੁਛ ਨਹੀਂ ਲੈਣਾ ਗਾ। ਇਹ 'ਚ ਆਪਾਂ ਕੋਈ ਜ਼ਿੰਮੇਵਾਰ ਨਹੀਂ, ਆਪਾਂ ਸਿਰਫ ਇੱਕ ਤੁਹਾਡੀ ਹੈਲਪ ਕਰ ਸਕਦੇ ਹਾਂ ਵੀ ਜੇ ਕੋਈ ਚੀਜ਼ ਤੁਹਾਨੂੰ ਨਹੀਂ ਸਮਝ ਆਉਂਦੀ ਮੈਂ ਸਮਝਾ ਸਕਦਾ, ਜੇ ਭਾਈ ਕਿਸੇ ਤੋਂ ਨਹੀਂ ਸੈੱਟ ਆਉਂਦੀ ਤਾਂ ਮੈਂ ਕਰਵਾ ਸਕਦਾ, ਇੰਨਾ ਹੀ ਕੰਮ ਹੈ। ਅਤੇ ਬਟ ਉੱਥੋਂ ਲੈਣ 'ਚ ਮਤਲਬ ਉਹਨਾਂ ਦੇ ਵੇਚਣ 'ਚ ਆਪਣਾ ਕੋਈ ਮੰਨ ਲਓ ਕੋਈ ਕਮਿਸ਼ਨ ਨਹੀਂ ਹੈਗਾ ਅਤੇ ਕੋਈ ਆਪਾਂ ਉਹਨਾਂ ਦੀ ਪ੍ਰਮੋਸ਼ਨ ਨਹੀਂ ਕਰਦੇ ਹੈਗੇ। ਜੋ ਚੀਜ਼ ਆਪਾਂ ਨੂੰ ਚੰਗੀ ਲੱਗਦੀ ਹੈ ਵੀ ਆਪਾਂ ਆਖਦੇ ਨੇ ਆਪਣੇ ਜ਼ਿਮੀਂਦਾਰ ਭਾਈਆਂ ਤੱਕ ਜਾਣਕਾਰੀ ਪਹੁੰਚਣੀ ਚਾਹੀਦੀ ਹੈ, ਆਪਾਂ ਸਿਰਫ ਉਹ ਪਾਈ ਦੀ ਹੈ। ਅਤੇ ਵੀਡੀਓ ਚੰਗੀ ਲੱਗੇ ਤਾਂ ਜੀ ਅੱਗੇ ਦੀ ਅੱਗੇ ਲਾਈਕ ਸ਼ੇਅਰ ਕਰਿਆ ਕਰੋ ਤਾਂ ਕਿ ਹਰੇਕ ਬੰਦੇ ਨੂੰ ਇਸ ਚੀਜ਼ ਪ੍ਰਤੀ ਜਾਗਰੂਕਤਾ ਹੋਵੇ। ਅਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਅਤੇ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰਿਆ। ਅਤੇ ਵੀਡੀਓ ਪੂਰੀ ਦੇਖਣ ਦੇ ਲਈ ਧੰਨਵਾਦ ਜੀ।